ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲੈਮਨ ਬੁਟੀਕ ਤੋਂ ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਕੈਮਰਿਕ cotton ਦੇ ਸੂਟ ਲੈ ਕੇ ਆਏ ਹਾਂ ਜੀ। ਇਹ ਸ਼ਰਟ ਔਰ ਬਾਟਮ ਹੋਏਗੀ, 2.5 2.5 ਮੀਟਰ ਦੀ ਕੱਟ ਹੋਏਗੀ। ਕੁਝ ਸੂਟਾਂ ਦੇ ਵਿੱਚ ਸ਼ਰਟ ਦਾ ਪਨਾ ਬਿਗ ਵਿਡਥ ਹੋ ਸਕਦਾ, ਬਾਟਮ 2.5 ਮੀਟਰ ਦੀ ਹੋਏਗੀ ਜੀ। ਬਿਗ ਵਿਡਥ ਦੇ ਵਿੱਚ ਵੀ ਤੁਸੀਂ ਆਰਾਮ ਨਾਲ ਆਪਣੀ ਸ਼ਰਟ ਨੂੰ ਸਟਿਚ ਕਰਾ ਸਕਦੇ ਹੋ। ਜਿੰਨੀ ਮਰਜ਼ੀ ਹੈਵੀ ਮੈਜ਼ਰਮੈਂਟ ਹੋਵੇ ਤਾਂ ਵੀ ਤੁਸੀਂ ਆਪਣੀ ਸ਼ਰਟ ਨੂੰ ਆਸਾਨੀ ਨਾਲ ਬਣਾ ਸਕਦੇ ਹੋ। ਪ੍ਰਾਈਜ਼ ਇਹਨਾਂ ਦਾ ਹੋਏਗਾ ਜੀ 1250 ਰੁਪਇਆ। ਇਹਦੇ ਵਿੱਚ ਆਪਾਂ ਇੱਕ ਤੁਹਾਡੇ ਲਈ ਆਫਰ ਐਡ ਕੀਤੀ ਆ, ਤੁਸੀਂ ਦੋ ਸੂਟ ਬਾਏ ਕਰੋਗੇ ਤਾਂ ਇੱਕ ਸੂਟ ਤੁਹਾਨੂੰ ਫ੍ਰੀ ਮਿਲੇਗਾ। ਮੀਨਸ ਟੋਟਲ ਤਿੰਨ ਸੂਟ ਮਿਲਣਗੇ ਜੀ ਤੁਹਾਨੂੰ 1250 ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਕਲਰ ਡਿਜ਼ਾਈਨ ਦਾ ਸੂਟ ਬਾਏ ਕਰ ਸਕਦੇ ਹੋ। ਸਾਰੇ ਡਿਜ਼ਾਈਨ ਬਹੁਤ ਹੀ latest design ਨੇ। ਲਾਈਟ ਦੇ ਵਿੱਚ ਵੀ ਆਪਣੇ ਕੋਲ ਚਾਰਟ ਅਵੇਲੇਬਲ ਹੈ ਜੀ, ਡਾਰਕ ਕਲਰ ਦੇ ਵਿੱਚ ਵੀ ਆਪਣੇ ਕੋਲ ਚਾਰਟ ਅਵੇਲੇਬਲ ਆ। ਸਾਰੇ ਡਿਜ਼ਾਈਨ ਆਪਾਂ ਆਉਣ ਵਾਲੇ ਸੀਜ਼ਨ ਦੇ ਵਿੱਚ, ਗਰਮੀਆਂ ਦੇ ਵਿੱਚ ਪਾਉਣ ਦੇ ਲਈ ਮਤਲਬ ਇਹ ਡਿਜ਼ਾਈਨ ਤੁਹਾਨੂੰ ਦਿਖਾਏ ਨੇ, ਕਿਉਂਕਿ ਬਹੁਤ ਹੀ ਜ਼ਿਆਦਾ ਡਾਰਕ ਕਲਰ ਇਹਨਾਂ ਵਿੱਚ ਹੈ ਨਹੀਂ ਗੇ। ਜਿੱਦਾਂ ਕਿ ਤੁਹਾਨੂੰ ਪਤਾ ਕਿ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਡਾਰਕ ਕਲਰ ਨਹੀਂ ਚੱਲਦੇ, ਸੋ ਆਪਾਂ ਸੋਬਰ ਜਿਹੇ ਸ਼ੇਡ ਤੁਹਾਡੇ ਲਈ ਲੈ ਕੇ ਆਏ ਹਾਂ। ਸੋ ਜਲਦੀ ਤੋਂ ਜਲਦੀ ਆਪਣਾ ਆਰਡਰ ਪਲੇਸ ਕਰੋ। ਮੇਰੇ ਉੱਪਰ ਦਿੱਤੇ ਨੰਬਰ 'ਤੇ ਤੁਸੀਂ ਸਕਰੀਨਸ਼ਾਟ ਭੇਜ ਸਕਦੇ ਹੋ ਅਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। Guys, cash on delivery available ਨਹੀਂ ਹੈ ਜੀ, ਪੇਮੈਂਟ ਔਨਲਾਈਨ ਹੋਏਗੀ। ਐਡਵਾਂਸ ਦੇ ਵਿੱਚ ਤੁਸੀਂ ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਫਿਰ ਬੈਂਕ ਟ੍ਰਾਂਸਫਰ ਕਰ ਸਕਦੇ ਹੋ। ਤੁਹਾਡੇ ਐਡਰੈਸ ਦੇ ਉੱਪਰ ਪਾਰਸਲ ਕੋਰੀਅਰ ਕਰ ਦਿੱਤਾ ਜਾਏਗਾ। ਵਿਦਇਨ ਵੀਕ ਤੁਹਾਨੂੰ ਪਾਰਸਲ ਮਿਲ ਜਾਏਗਾ। All over India shipping free ਹੋਏਗੀ ਜੀ। ਪ੍ਰਾਈਜ਼ ਆਪਾਂ ਤੁਹਾਨੂੰ ਮੈਂਸ਼ਨ ਕਰ ਦਿੱਤਾ, 1250 ਰੁਪਇਆ ਤਿੰਨ ਸੂਟਾਂ ਦਾ ਪ੍ਰਾਈਜ਼ ਹੋਏਗਾ। ਵਿਦਆਊਟ ਦੁਪੱਟਾ ਸੂਟ ਹੋਣਗੇ ਜੀ ਇਹ। ਬਹੁਤ ਹੀ ਵਧੀਆ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਟਰੈਂਡਿੰਗ ਦੇ ਵਿੱਚ ਇਹ ਵਾਲੇ ਡਿਜ਼ਾਈਨ ਨੇ। ਤੁਸੀਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ ਅਤੇ ਆਪਾਂ ਜੀ ਸੂਟਾਂ ਦੇ ਉੱਤੇ ਵਰਕ ਵੀ ਕਰ ਦਿੰਦੇ ਹਾਂ। ਕਿਸੇ ਵੀ ਕਲਰ ਡਿਜ਼ਾਈਨ ਦੇ ਵਿੱਚ ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ, ਤੁਹਾਡੀ ਆਪਣੀ ਕੋਈ ਚੁਆਇਸ ਦਾ ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਕਰਵਾ ਸਕਦੇ ਹੋ। ਇਹ ਵਾਲੇ ਸੂਟਾਂ ਦੀ ਅਗਰ ਬਾਟਮ 'ਤੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਕਰਵਾ ਸਕਦੇ ਹੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਦੇ ਨਾਲ। Thank you.